ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਵਿੱਚ ਹੋਣ ਜੀ ਬਰਕਤਾਂ। ਤੇ ਫਸਲਵਾੜੀ ਤੁਸੀਂ ਦੇਖਿਆ ਪਿਛਲਾ ਬਲੌਗ, ਕਣਕ ਨੂੰ ਪਾਣੀ ਲੱਗ ਚੁੱਕਿਆ। ਮੀਂਹ ਵਾਲੇ ਨੇ ਦਸਤਕ ਦਿੱਤੀ ਨਹੀਂ ਤੀ ਹੈਗੀ ਵੀ ਘੱਟੋ ਘੱਟ ਅੱਠ ਤੋਂ ਨੌ ਦਿਨ ਜਿਹੜਾ ਪਾਣੀ ਆਪਣਾ ਲੇਟ ਹੋ ਗਿਆ ਕਣਕਾਂ ਨੂੰ। ਚਲੋ ਮੀਂਹ ਨਾ ਪੈਣ ਦੇ ਕਾਰਨ ਨੁਕਸਾਨ ਵੀ ਕਾਫੀ ਹੈ ਕਣਕਾਂ ਨੂੰ, ਜਿਹੜਾ ਚੂਹਾ ਵੀ ਪਿਆ ਵਾ ਬਹੁਤ, ਸੋਣ ਪਾਣੀ ਦੇ ਨਾਲ ਨੱਠਦਾ ਭੱਜਦਾ ਫਿਰਿਆ ਆਲੇ ਦੁਆਲੇ ਨੂੰ। ਅਤੇ ਬਾਕੀ ਚੱਲ ਰਿਹਾ ਜੀ ਕੰਮ ਵਧੀਆ, ਪਰਿਵਾਰ 'ਚ ਖੜ੍ਹੇ ਆ ਅਤੇ ਪ੍ਰੋਗਰਾਮ ਚੱਲ ਰਹੇ ਆਲੇ ਦੁਆਲੇ। ਅੱਜ ਇੱਕ ਪ੍ਰੋਗਰਾਮ ਭੁਗਤਾ ਕੇ ਆਏ ਅਤੇ ਵਿਆਹ ਵੀ ਕਾਫੀ ਆਏ ਵੇ ਜੀ ਵਿੱਚੇ। ਅੱਜ ਦੀ ਤਰੀਕ ਤੋਂ ਬਾਅਦ ਸਮਝ ਲਓ ਵੀ ਲਗਾਤਾਰ ਪੰਜ ਛੇ ਦਿਨ ਵਿਆਹ ਏ ਵਿੱਚੇ। ਤੁਹਾਨੂੰ ਪਤਾ ਦੁਆਬੇ ਵਾਲੇ ਮਕਾਨ ਦਾ ਥੋੜ੍ਹਾ ਜਿਹਾ ਕੰਮ ਰਹਿੰਦਾ ਹੈ ਬਿੱਲੂ ਵੀਰ ਦਾ, ਬੜੇ ਪਿੰਡ ਵਾਲੇ ਦਾ, ਉਹ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਕੋਸ਼ਿਸ਼ ਕਰਨੀ ਆ ਵੀ ਕੱਢ ਦਈਏ, ਕਿਉਂਕਿ ਬੰਦੇ ਨੇ ਵੀਰ ਨੇ ਸਮਝ ਲਓ ਵੀ ਜ਼ਿੰਮੇਵਾਰੀ ਦਿੱਤੀ ਵੀ ਤੀ, ਹਾਥੀ ਕੱਢਤਾ, ਪੂੰਛ ਰਹਿ ਗਈ ਥੋੜ੍ਹੀ ਜਿਹੀ, ਬਸ ਉਹ ਪੂੰਛ 'ਤੇ ਘੁਮਾ ਕੇ ਕਹਿੰਦੇ ਹੁਣ ਹਾਥੀ ਗੇਰ ਦੇਣਾ। ਉਹ ਕੰਮ ਹੈ ਵੀ ਕੱਲ੍ਹ ਜਾਂ ਪਰਸੋਂ ਨੂੰ ਬਿੱਟੂ ਲੱਗਿਆ ਵਾ ਏ, ਇੱਕ ਦਰਵਾਜ਼ਾ ਅਤੇ ਇੱਕ ਅਲਮਾਰੀ ਰਹਿ ਗਈ ਤੀ, ਉਹ ਵੀ ਪੂਰਾ ਕਰ ਦੇਣਾ। ਬਾਕੀ ਪਰਿਵਾਰ ਆ ਬਾਈ ਸਾਰਾ ਹੀ ਆਪਣਾ। ਅਮਨ ਗਿਆ ਵਾ ਹੁਣ ਲਾਗਪੁਰ ਉਰੇ ਘੋੜਿਆਂ ਦੀਆਂ ਦੌੜਾਂ ਉੱਥੇ ਨੂੰ, ਅਤੇ ਪਰਮ ਰਾਈ ਉੱਧਰ ਵਿਚਾਰੇ ਹੁਣ ਟਿਊਸ਼ਨ ਦੀ ਜਾਣ ਦੀ ਟਾਈਮ ਹੋ ਗਿਆ। ਅਤੇ ਕੈਮਰਾਮੈਨ ਬਣੀ ਵੀ ਸਾਡੀ ਬਈ ਹਰਜੀਤ ਕੌਰ, ਤੁਹਾਨੂੰ ਉਹਦੇ ਨਾਲ ਵੀ ਮਿਲਾ ਦਿੰਦਾ। ਮਿਲੋ ਬਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇਰਾ ਠੀਕ ਹੈ, ਟੌਰ ਕੱਢ ਕੇ ਰਹਿਣਾ।
ਹਾਂਜੀ, ਨਹੀਂ ਹੁਣੀ ਕੱਢੀ ਆ ਜੀ, ਸਾਫ ਸਫਾਈ ਚੱਲਦੀ ਹੈ ਜੀ ਦੋ ਤਿੰਨ ਦਿਨ ਦੀ। ਕੋਈ ਸਪੈਸ਼ਲ ਗੈਸਟ ਆ ਰਿਹਾ ਜੀ, ਹੁਣ ਤੁਸੀਂ ਦੱਸਿਓ ਗੈਸ ਕਰਕੇ ਕੌਣ ਆ।
ਮੈਂ
ਬਸ ਤਕਰੀਬਨ ਦੇਖ ਲਓ ਵੀ ਅੱਧਾ ਕੁ ਘੰਟਾ ਹੀ ਹੋਇਆ ਜੀ, ਹੁਣੀ ਹਟੀ ਆ ਕੰਮ ਕੰਪਲੀਟ ਕਰਕੇ।
ਹੂੰ
ਤੇ ਚਾਹ ਵੀ ਅੱਜ ਲੇਟ ਹੋ ਗਈ, ਬੱਚੇ ਵੀ ਟਿਊਸ਼ਨ ਤੇ ਲੇਟ ਆ ਜੀ ਥੋੜ੍ਹੇ ਜਿਹੇ।
ਹੂੰ ਗੈਸਟ ਫਿਰ ਕਿਹੜਾ ਹੋਇਆ?
ਹਾਂਜੀ।
ਚੱਲ ਕੋਈ ਨਹੀਂ, ਫਿਰ ਦੇਖਦੇ ਆ।
ਹਾਂਜੀ, ਫੈਮਿਲੀ ਮੈਂਬਰ ਹਾਂ ਜੀ।
ਹੈਂ, ਫੈਮਿਲੀ ਮੈਂਬਰ ਆ।
ਫੈਮਿਲੀ ਮੈਂਬਰ ਹਾਂ ਜੀ। ਹਾਂਜੀ।
ਸਫਾਈ ਤਾਂ ਤੂੰ ਤਿੰਨ ਚਾਰ ਦਿਨ ਦੀ ਕਰਦੀ ਆ।
ਹਾਂਜੀ, ਫਿਰ ਥੋੜ੍ਹਾ ਥੋੜ੍ਹਾ ਕਰਕੇ ਹੀ ਹੁੰਦੀ ਹੈ ਜੀ, ਇੱਕੋ ਦਿਨ ਨਹੀਂ ਹੁੰਦੀ ਹੈਗੀ।
ਲੱਗੀ ਵੀ। ਲੋ ਭਾਈ, ਹੈਂ
ਸੁੱਖ ਨਾਲ ਜਗ੍ਹਾ ਸੋਹਣੀ ਵਾਧੂ ਆ, ਫਿਰ ਥੋੜ੍ਹੀ ਥੋੜ੍ਹੀ ਕਰਕੇ ਹੀ ਹੁੰਦੀ ਹੈ ਜੀ।
ਆ ਤੇਰੇ
ਫਿਰ ਡੇਲੀ ਰੂਟੀਨ ਦਾ ਵੀ ਕੰਮ ਕਰਨਾ ਹੁੰਦਾ ਜੀ, ਉਹਦੇ ਕਰਕੇ ਬਹੁਤ ਕੁਛ ਦੇਖਣਾ ਪੈਂਦਾ ਜੀ। ਨਾਲ ਦੀ ਨਾਲ ਬੱਚੇ ਵੀ ਹੈਂਡਲ ਕਰਨੇ ਪੈਂਦੇ।
ਠੀਕ ਠੀਕ ਆ। ਲੋ ਬਾਈ, ਬੱਦਲ ਬਾਈ ਉੱਧਰ ਪੂਰੀ ਮੀਂਹ ਵਾਲਾ ਦਸਤਕ ਨਹੀਂ ਦੇ ਰਿਹਾ ਹਨਾ।
ਹਾਂਜੀ, ਮੌਸਮ ਕਾਫੀ।
ਮੈਂ ਹੁਣ ਗੇਟ ਬੜਿਆ ਹੀ ਆ, ਮੈਂ ਸੋਚਦਾ ਹੀ ਤਾਂ ਵੀ ਆਹ ਕੱਪੜਿਆਂ ਦਾ ਜਿਹੜਾ ਖਿਡਾਰਾ ਜਿਹਾ ਵੀ ਕਾਹ ਤੇ ਪਾਈ ਬੈਠੀ ਹੈ।
ਇਹ ਕੱਪੜੇ ਬਸ ਹੁਣ ਕੰਮ ਸਮੇਟਣੇ ਤੇ ਤੈਹਾਂ ਲਾਉਣ ਲੱਗੀ ਤੀ ਜੀ, ਵੀ ਧੋ ਕੇ ਤਾਂ ਆ ਗਏ ਤੇ ਸਵੇਰ ਦੇ ਕੋਠੇ ਪਰ ਸੁੱਕਦੇ ਤੇ ਧੁੱਪ ਲੱਗ ਗਈ ਤੇ ਇਹਨਾਂ ਨੂੰ ਵੀ ਹੁਣ ਮੈਂ ਤੈਹਾਂ ਹੀ ਮਾਰਨ ਲੱਗੀ ਤੀ ਬੱਚਿਆਂ ਨੂੰ ਟਿਊਸ਼ਨ ਭੇਜ ਕੇ।
ਹੂੰ। ਅੱਛਾ, ਟੈ ਟੈ ਟੈ।
ਤੇ ਵੈਸੇ ਵਿਆਹ ਵੀ ਆ ਰਹੇ ਆ ਜੀ, ਕੱਪੜੇ ਤਾਂ ਹੁਣ ਹੋਰ ਲੈਣੇ ਆ ਜੀ।
ਚੱਲ ਕਿਆ
ਵਿਆਹ ਆ ਰਹੇ ਆ ਜੀ ਇੱਕ ਦੋ, ਉਹਦੇ ਕਰਕੇ ਸੂਟ ਚਾਹੀਦੇ ਹੁਣ।
ਹਰਜੀਤ, ਹੁਣ ਜੈਸਮੀਨ ਦਾ ਵਿਆਹ ਲੰਘਿਆ, ਬਹੁਤ ਸੂਟ ਆ ਤੇਰੇ ਕੋਲ, ਠੀਕ ਹੈ, ਆਰਾਮ ਨਾਲ।
ਨਹੀਂ ਹੈਗੇ ਤਾਂ ਹੈਗੇ ਨੇ, ਪਹਿਲਾਂ ਸੋਚਦੀ ਸੀ ਵੀ ਉਹਨਾਂ ਨਾਲੇ ਸਾਰ ਦੇਵਾਂ ਥੋੜ੍ਹਾ, ਵੀ ਤਰਸ ਕਰ ਲਈਏ ਥੋੜ੍ਹਾ ਜਿਹਾ, ਪਰ ਹੁਣ ਭੈਣ ਦਾ ਆਰਡਰ ਹੋ ਗਿਆ ਜੀ Bombay ਵਾਲੀ ਦਾ।
ਹਾਂ
ਦੋ ਤਿੰਨ ਦਿਨ ਤੇ ਉਹ ਕਾਲ ਕਰਕੇ ਪੁੱਛ ਰਹੇ ਵੀ ਲਿਆਏ ਸੂਟ, ਇੰਨਾ ਫਿਕਰ ਮੰਨੋ ਨਹੀਂ ਜਿੰਨਾ ਭੈਣ ਨੂੰ ਪਿਆ ਹੋਇਆ ਤਾਂ ਵੀ ਭਾ- ਭਾਬੀ ਸੂਟ ਲਿਆਏ ਕਿ ਨਹੀਂ।
ਹਾਂ
ਉਹਨਾਂ ਨੇ ਉਹਨੇ ਸਪੈਸ਼ਲ ਕਿਹਾ ਕਿ ਨਹੀਂ ਹੁਣ ਵੀਰ ਨੂੰ ਹੁਣ ਨਾ ਤਰਸ ਕਰੀ, ਕਹਿੰਦੇ ਲੁੱਟ ਲਿਆ ਦੋ ਹੱਥਾਂ ਨਾਲ।
ਦੇ
ਫਿਰ ਮੈਂ ਸੋਚਿਆ ਵੀ ਚੱਲ ਹੁਣ ਮੌਕੇ ਨਾਲ ਲੈ ਆਉਂਦੇ ਆ, ਜਾਣੀ ਦੋ ਤਿੰਨ ਦਿਨ ਤੋਂ ਉਹ ਕਾਲ ਕਰ ਰਹੇ ਆ ਜੀ ਰੋਜ਼ ਵੀ ਲੈ ਜਾਓ ਹੁਣ।
ਕੋਈ ਨਾ ਕੋਈ ਨਾ, ਹੁਣ ਮੈਂ ਕਰੂੰਗਾ ਉਹਨੂੰ ਫੋਨ, ਕੋਈ ਨਹੀਂ, ਠੀਕ ਹੈ ਠੀਕ ਹੈ। ਜਦ ਆਇਆ ਨਾ ਪ੍ਰੋਗਰਾਮ ਫਿਰ ਮੈਂ ਵੀ ਦੱਸੂਗਾ ਉਹਨੂੰ ਫੋਨ ਕਰਕੇ, ਠੀਕ ਹੈ।
ਦੋ ਤਿੰਨ ਦਿਨ ਤੇ ਹੀ ਕਾਲ ਕਰ ਰਹੇ, ਪੁੱਛ ਲੈ ਵੀ ਲਿਆਏ ਸੂਟ, ਦਿਖਾਏ ਉਹਦਾ ਕਿਹੜਾ ਲਿਆ। ਮੈਂ ਕਿਹਾ ਟਾਈਮ ਹੀ ਨਹੀਂ ਹੈਗਾ, ਕੁਛ ਕਿਹਾ ਵੀ ਨਿਕਣਾ ਦੇ ਹੋਰ ਕਹਿ ਦੇਣਗੇ।
ਤਾਂ ਕਹਿ ਦੇਣਾ ਕਿ ਸਾਰ ਲੈਣਾ ਇੱਕਣਾ ਹੀ
ਨਾ ਮੈਂ ਕਿਹਾ ਤਾਂ ਉਹਨਾਂ ਨੇ ਕਿਹਾ ਕਿ ਨਹੀਂ ਕੋਈ ਵੀ ਮੈਂ ਕਹਿ ਦੂੰਗੀ ਬਾਈ ਨੂੰ ਵੀ ਸੂਟ ਤਾਂ ਦਵਾ ਕੇ ਲਿਆਓ।
ਨਾ, ਮੈਂ ਤੈਨੂੰ ਜਵਾਬ ਦਿੱਤਾ, ਪਰ ਮੈਂ ਤਾਂ ਉਹ ਕਹਿੰਦਾ ਤਾ।
ਹਾਂਜੀ, ਨਹੀਂ ਮੈਂ ਤਾਂ ਸਾਰੇ ਲਿਆ ਤਾ ਜੀ, ਮੈਂ ਹੁਣ ਤਾਂ ਲਏ ਤੇ ਜੈਸਮੀਨ ਦੇ ਵਿਆਹ ਨੂੰ ਵੀ ਫਿਰ ਕਦ ਪਾਉਣੇ ਜੇ ਹੁਣ ਨਾ ਪਾਏ ਉਹ ਵੀ ਮੈਂ ਸੋਚਦੀ ਸੀ, ਜਾਣੀ ਭੈਣ ਨੇ ਮੈਨੂੰ ਸਪੈਸ਼ਲ ਕਿਹਾ ਸੀ ਫੋਨ ਕਰਕੇ,
ਵਾਹ ਜੀ ਵਾਹ, ਤੇਰੇ ਨਾਲ
ਕਹਿੰਦੀ ਲੈ ਜਾਓ ਬਾਈ ਨੂੰ।
ਫਿਰ ਤਾਂ ਮੰਨ ਗਏ ਤੈਨੂੰ ਨਣਦ ਭਰਜਾਈ ਨੂੰ, ਹੈਂ।
ਹਾਂਜੀ, ਪਿਆਰੇ ਬਹੁਤ ਕਰਦੇ ਆ ਦੀਦੀ, ਆਪਣੇ ਕੋਸ਼ਿਸ਼ ਕਰੀਏ ਵੀ ਆਪਾਂ ਵੀ ਕਰੀਏ।
ਹਾਂ ਸਹੀ ਗੱਲ।
ਵੀ ਮੰਮੀ ਦੀ ਕਹਿ ਦਿੰਦੇ ਵੀ ਮਾਂ ਦੀ ਕਮੀ ਕੋਈ ਪੂਰੀ ਤਾਂ ਕਰ ਨਹੀਂ ਸਕਦਾ, ਪਰ ਜੇ ਭਰਜਾਈਆਂ ਚੰਗੀਆਂ ਹੋਣ ਵੀ ਮਾਂ ਦੀ ਕਦੇ ਯਾਦ ਆਉਣ ਵੀ ਨਹੀਂ ਦਿੰਦੀਆਂ ਜੀ।
ਹਾਂ ਇਹ ਤੇਰੇ ਪਰ ਮਾਣ ਆ ਬਈ ਪੁੱਤਰਾ, ਇਹਨਾਂ ਤੋਂ ਚੱਲਦੀ ਹੈ, ਮੈਨੂੰ ਪਤਾ ਹੈ। ਭੈਣਾਂ ਬਾਈ ਸਾਰਿਆਂ ਦੇ ਕਰੀ ਜਾਂਦੇ ਸੀ।
ਹਾਂਜੀ, ਮੈਂ ਤਾਂ ਐਂ ਕਹਿੰਦੀ ਮੈਂ ਦੀਦੀ ਹੈਗੇ ਆ ਸੂਟ ਵੀ ਚੱਲ ਕਿਆ ਲੈਣੇ ਛੱਡੋ।
ਹੂੰ
ਕਹਿੰਦੀ ਨਹੀਂ ਨਹੀਂ ਇਹ ਮੌਕਾ ਹੀ ਹੁੰਦਾ ਕਦੇ ਕਦੇ, ਵੀ ਜੇ ਇੱਕ ਵਾਰ ਕਹਿ ਕੇ ਦੇਖ ਲਿਓ, ਕਹਿੰਦੇ ਮੰਨ ਗਏ ਵੀ ਨਹੀਂ ਮੈਂ ਫੋਨ ਕਰੂੰਗੀ ਤੁਹਾਡਾ ਫੋਨ ਆਊਗਾ।
ਮੈਨੂੰ ਨਾ ਮੈਨੂੰ ਤਾਂ ਫੋਨ ਕਰਿਆ ਨਹੀਂ ਉਹਨੇ ਵਿਚਾਰੀ ਨੇ, ਐਵੇਂ ਕਹਾਂ।
ਇਹ ਤੁਸੀਂ ਫਿਰ ਹੁੰਦੇ ਹੀ ਨਹੀਂ ਘਰ, ਫਿਰ ਮੇਰੇ ਕੋਲੇ ਆਉਂਦਾ ਫੋਨ ਤਾਂ। ਅੱਜ ਮੈਨੂੰ ਲੱਗਦਾ ਤੁਸੀਂ ਫੋਨ ਦੱਬ ਲਿਆ ਮੇਰਾ।
ਆ ਲੋ ਬਾਈ, ਇਹਦਾ ਫੋਨ ਮੇਰੇ ਕੋਲ, ਮੇਰਾ ਫੋਨ ਖਰਾਬ ਹੁੰਦਾ ਜਾਂਦਾ, ਖਬਰ ਨਹੀਂ ਤੇਰੇ ਹੀ ਫੋਨ ਦੱਬਣਾ।
ਚਲੋ ਤਾਂ ਕੋਈ ਗੱਲ ਨਹੀਂ ਜੀ, ਆਪਣਾ ਕਿਆ ਵੰਡਿਆ ਹੋਇਆ, ਤੁਹਾਡਾ ਹੋਇਆ ਕਿ ਮੇਰਾ ਹੋਇਆ, ਮੈਂ ਤਾਂ ਵੈਸੇ ਮਜ਼ਾਕ ਕਰਦੀ ਸੀ।
ਕੋਈ ਨਹੀਂ, ਆ ਲੈ ਫੜ ਲੈ ਆਪਣਾ, ਲੈ ਫੜ ਲੈ।
ਨਾ ਰੱਖ ਲਓ ਜੀ ਕਿਵੇਂ ਚਾਹੀਦਾ।
ਮੈਂ ਤਾਂ ਜੇਬ 'ਚ ਉੱਥੇ ਪਰਮ ਕੋਲ ਤਾਂ ਮੈਂ ਜੇਬ 'ਚ ਪਾ ਲਿਆ ਤਾ, ਠੀਕ ਨਹੀਂ।
ਠੀਕ ਹੈ ਜੀ। ਨਾ ਕੋਈ ਗੱਲ ਨਹੀਂ, ਮੈਂ ਦੇਖ ਤਾਂ ਰਹੀ ਤੁਹਾਡਾ ਖਰਾ ਖਰਾਬ ਜਿਹਾ ਹੋ ਚੱਲਿਆ ਫੋਨ, ਵੀ ਜੇ ਤੁਹਾਡੇ ਪਰ ਕਿਰਪਾ ਹੋ ਜਾਵੇ ਬਾਬਾ ਜੀ ਦੀ, ਖਬਰੇ ਨਵਾਂ ਹੀ ਫੋਨ ਆ ਜਾਵੇ।
ਹਾਂ ਹੋ ਜਾਣੀ ਕਿਰਪਾ। ਵੈਸੇ ਇੱਕ ਗੱਲ ਹੈ, ਤੇਰੇ ਬਚਨ ਪੂਰੇ ਹੋ ਜਾਂਦੇ ਆ ਛੇਤੀ ਉਹ।
ਹਾਂਜੀ। ਨਹੀਂ, ਅਹ ਸੁੱਖ ਸ਼ਾਂਤੀ ਮੰਗੀ ਜੀ ਜੀ ਸਾਰਿਆਂ ਦੀ, ਵੀ ਸਾਰਿਆਂ ਨੂੰ ਬਾਬਾ ਚੜ੍ਹਦੀ ਕਲਾ 'ਚ ਰੱਖੇ, ਅਹ ਵੀ ਤਰੱਕੀਆਂ ਦੇਵੇ ਹੋਰ ਵੀ।
ਹੂੰ ਠੀਕ ਆ, ਜਲੋ ਨਾ ਇੱਕ ਦੂਏ ਤੇ ਕਿਸੇ ਤੇ ਵੀ, ਤਰੱਕੀ ਤੇ ਖੁਸ਼ ਹੋ ਨਾ।
ਹਾਂਜੀ। ਹਾਂਜੀ, ਸਵੇਰੇ ਉੱਠ ਕੇ ਬਸ ਇਹੀ ਅਰਦਾਸ ਕਰੀ ਜੀ ਵੀ ਸਾਰੇ ਖੁਸ਼ ਰਹਿਣ ਆਪਣੀ ਆਪਣੀ ਜ਼ਿੰਦਗੀ 'ਚ।
ਹੂੰ ਇੱਕ ਗੱਲ ਸੱਚੀ ਹੈ ਵੀ ਦੇਖ ਲੈ, ਆਪਣੇ ਕੋਲ ਵੀ ਕੁਛ ਨਹੀਂ ਦਿੰਦਾ, ਕੋਈ ਟਾਈਮ ਥਾ, ਅੱਜ ਤੇ ਤੇਰਾਂ ਸਾਲ ਵਿਆਹ ਨੂੰ ਹੋ ਗਏ, ਸਮਝ ਲੈ ਵੀ ਹੌਲੀ ਹੌਲੀ ਆਪਾਂ ਦੇ ਕਿੱਥੇ ਪਹੁੰਚੇ ਹਨਾ।
ਹਾਂਜੀ।
ਅਜੇ ਸਬਰ ਸੰਤੋਖ ਤਾਂ ਹਨਾ।
ਹਾਂਜੀ, ਜੇ ਸਬਰ ਸੰਤੋਖ ਤਾਂ ਜੀ ਆਪਾਂ ਨੀਵੇਂ ਹੋ ਕੇ ਚੱਲੇ ਤਾਂ ਹੀ ਮਹਾਰਾਜ ਨੇ ਆਪਣੀ ਬਾਂਹ ਫੜ ਲਈ ਜੀ ਅੱਜ, ਵੀ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਜੀ। ਵਾਹਿਗੁਰੂ ਸਾਰਿਆਂ ਨੂੰ ਇੱਕਣਾ ਹੀ ਦੇਵੇ ਜੀ।
ਲੋ ਭਾਈ, ਸਹੀ ਗੱਲ ਹੈ ਇਹਦੀ।
ਇਹ ਵਿਹੜੇ ਦੇ ਵਿੱਚ ਦੇਖੋ ਖਾਲੀ ਹੁੰਦਾ ਤਾ। ਵੀ ਇੱਕ ਗੱਲ ਆ, ਆਪਾਂ ਪਹਿਲਾਂ ਡੰਗਰ ਰੱਖੇ ਵੇ ਤੇ ਹਨਾ।
ਹਾਂਜੀ।
ਆਹੀ ਸਾਡਾ ਭਾਈ ਮਕਾਨ ਆ, ਮੋਡੀਫਾਈ ਕਰਾਇਆ, ਇੱਥੇ ਡੰਗਰ ਹੁੰਦੇ ਤੇ। ਹੌਲੀ ਹੌਲੀ ਚਲੋ ਸਾਡਾ ਕਾਰੋਬਾਰ ਤਾਂ ਵੀ ਅਸੀਂ ਪਾਠ ਕਰਦੇ ਤੇ, ਮੈਰ ਫਾਦਰ ਸਾਹਿਬ ਵੀ ਘਰ ਨਹੀਂ ਤਾਂ ਰਹਿ ਹੁੰਦਾ। ਸੋ ਇਸ ਕਰਕੇ ਸਾਨੂੰ ਮਹਿਸੂਸ ਦਿੱਤਾ ਵੀ ਜਾਂ ਪਾਠ ਹੋਣੇ ਆ ਜਾਂ ਡੰਗਰਾਂ ਦਾ ਕੰਮ, ਖੇਤਾਂ ਦਾ ਔਖਾ ਤਾ। ਅਤੇ ਸੋ ਇਸ ਕਰਕੇ ਅਮਨ ਨੇ ਵੀ ਹੰਦਾ ਜਿਹਾ ਮਾਰਤਾ ਵੀ ਬੇਗੇ ਤੇ ਹੌਲੀ ਹੌਲੀ ਬਾਈ ਇਹ ਆਪਾਂ ਕਿੰਨਾ ਕਹਿੰਦੇ ਹੁੰਦੇ ਤੇ ਵੀ ਕਿਸੇ ਟਾਈਮ ਗੱਡੀ ਲਵਾਂਗੇ ਹਨਾ, ਫਿਰ ਗੱਡੀ 'ਚ ਜਾਵਾਂਗੇ।
ਹਾਂਜੀ। ਅਮਨ ਤਾਈ ਮਜ਼ਾਕ ਕਰਦਾ ਜੇ ਕੱਲ ਪਰਸੋਂ ਹੀ, ਕਹਿੰਦਾ ਮੈਂ ਲੈ ਕੇ ਦਿੰਦਾ ਤੈਨੂੰ ਚਾਰ ਪੰਜ, ਮੈਂ ਲਿਆ ਦੀ ਫਿਰ, ਮੈਂ ਕਿਹੜਾ ਚੋਣੀਆਂ ਭੁੱਲੀ ਹੋਈ ਆ।
ਕਹਿੰਦਾ ਤਾਂ।
ਹਾਂਜੀ, ਕਹਿੰਦਾ ਭੁੱਲ ਤਾਂ ਨਹੀਂ ਗਈ, ਮਜ਼ਾਕ ਕਰਦਾ ਤਾ ਜੀ।
ਅੱਛਾ,
ਮੈਂ ਮੈਂ ਤਾਂ ਦਸ ਭੈਂਸਾਂ ਚੋ ਦੇਵਾਂ।
ਦੇਖ ਲੈ। ਹਾਂ,
ਆਹੀ ਕੁਛ ਤਾਂ ਕਰਿਆ ਜੱਟਾਂ ਦੀਆਂ ਧੀ ਕੁੜੀਆਂ ਨੇ।
ਸਹੀ ਗੱਲ ਆ। ਚਲੋ ਕੋਈ ਨਹੀਂ। ਤੇ ਬਾਕੀ ਬਾਈ ਦੇਖੋ ਮਹਾਰਾਜ ਨੇ ਰੌਣਕ ਲਾਈ ਵਿਹੜੇ ਦੇ ਵਿੱਚ, ਟਰੈਕਟਰ ਵੀ ਦੇਖੋ ਕਿੰਨਾ ਖੜਾ ਜੱਚਦਾ, ਤੇ ਉਹ ਗੱਡੀ ਕਿਸੇ ਚੀਜ਼ ਦੀ ਤੋਟ ਨਹੀਂ। ਦੋ ਦੋ ਬੋਲਟ ਵੀ ਖੜੇ ਆ ਸਮਝ ਲਓ, ਦੋ ਮੋਟਰਸਾਈਕਲ, ਬੱਚਿਆਂ ਦੇ ਸਾਈਕਲ। ਚਲੋ ਇਹੀ ਚੀਜ਼ਾਂ ਹੁੰਦੀਆਂ ਹਨਾ।
ਹਾਂਜੀ।
ਹੈਂ, ਉਹ ਬੱਚਿਆਂ ਤੇ ਯਾਦ ਆ ਗਿਆ, ਉਹਨਾਂ ਨੂੰ ਵੀ ਕੱਢ ਲੈ, ਟਿਊਸ਼ਨ ਦਾ ਟਾਈਮ ਹੋਇਆ ਵਾ।
ਹਾਂਜੀ। ਹਾਂ, ਉਹ ਕਹਿੰਦੀ ਵੀ ਲੇਟ ਹੋਏ ਵੇ ਅੱਜ ਉਦੋਂ।
ਖੜ ਜਾ ਬਾਈ, ਬੰਦਿਆਂ ਨੂੰ ਵੀ ਮਿਲਾਉਂਦਾ ਤੁਹਾਨੂੰ ਮੈਂ। ਉਹ ਬੰਦੇ ਆਪਣੇ ਅੰਦਰ। ਵਾਕਈ ਹਰਜੀਤ ਸਾਡਾ ਵਧੀਆ ਬਣਾਤੀ ਚੀਜ਼, ਸਫਾਈ ਕਰਤੀ।
ਹਾਂਜੀ।
ਹੈਂ,
ਅੱਧੀ ਜੇ ਹੋਈ ਹੈ ਜੀ, ਇਹਦੇ ਪਰ ਟਾਈਮ ਬਹੁਤ ਲੱਗਿਆ। ਸਫਾਈ ਵੈਸੇ ਕਰੀ ਤਾਂ ਜਾਂਦੇ ਆ ਜੀ, ਇੱਕ ਵਾਰ ਆਇਆ ਤਸੱਲੀ ਬਖਸ਼ ਕੰਮ ਜਿਹੜਾ ਕਹਿ ਦਿੰਦੇ ਆ ਵੀ ਉਹ ਕਰਦਾ।
ਹੂੰ ਮੈਂ ਕਹਿੰਦਾ ਸਾਲ ਦੀ ਤੇਰੀ ਤੀ ਉਹ ਹੈ, ਪਹਿਲਾਂ ਦੀਵਾਲੀ ਨੂੰ ਕਰੀ, ਲੋਹੜੀ ਨੂੰ ਵੀ ਕਰੀ ਤੀ ਹਨਾ।
ਲੋਹੜੀ ਨੂੰ ਵੀ ਕਰੀ ਦੀ ਜੀ ਐਂ ਤਾਂ। ਹਾਂਜੀ, ਫਿਰ ਚਿੱਟੀ ਟਾਇਲ ਆ ਜੀ, ਗੰਦੀ ਤਾਂ ਹੁੰਦੀ ਕਰਦਾ, ਉੜ ਉੜ ਕੇ ਆਹੀ ਪਈ ਜਾਂਦੀ ਹੈ ਜਿਹੜਾ ਝਾੜੂ ਝੂੜੂ ਮਾਰਦੇ ਆ।
ਲੋ ਬਾਈ ਚਿੱਟੀ ਟਾਇਲ ਲਾਈ, ਵੈਸੇ ਹਰਜੀਤ ਨੂੰ ਪਾਇਆ ਪੰਗਾ ਹੀ ਦਾ ਹਨਾ।
ਨਾ ਕੋਈ ਨੀ ਜੀ, ਬਸ ਸਫਾਈ ਵੀ ਰਹਿੰਦੀ ਆ, ਬਹਾਨੇ ਨਾਲ ਮੇਰਾ ਵੀ ਜੀਅ ਲੱਗਿਆ ਰਹਿੰਦਾ, ਟਾਈਮ ਪਾਸ ਹੋਈ ਜਾਂਦਾ ਜੀ। ਨਹੀਂ ਮੈਂ ਕਿਆ ਕਰਨਾ, ਬੱਚੇ ਸਕੂਲ ਚਲੇ ਜਾਂਦੇ, ਹੁਣ ਆਏ ਘੰਟਾ ਕੁ ਬਸ ਰੋਟੀ ਪਾਣੀ ਖਾ ਲਿਆ ਉਹਨਾਂ ਨੇ, ਹੁਣ ਚਾਹ ਪੀ ਕੇ ਫੇਰ ਟਿਊਸ਼ਨ ਨੂੰ, ਐਵੇਂ ਸ਼ਾਮ ਹੋ ਜਾਂਦੀ ਜੀ।
ਚਲੋ ਲੋ ਬਾਈ, ਸਾਫ ਸਫਾਈ ਇਹਨੇ ਕਰਤਾ ਪੂਰਾ, ਠੀਕ ਨੀ। ਤੇ ਹੁਣ ਇੱਕ ਤੇਰੇ ਨਾਲ ਹੋਰ ਵਾਅਦਾ ਵੀ ਤੇਰਾ ਜਿਹੜਾ ਡਾਈਨਿੰਗ ਟੇਬਲ ਪਿਆ ਨਾ, ਵੀ ਇਹਦੀਆਂ ਕੁਰਸੀਆਂ ਲਿਆਉਣੀਆਂ।
ਹਾਂਜੀ। ਹਾਂਜੀ, ਕੁਰਸੀਆਂ ਦੇ ਸਰਦਾ ਤਾਂ ਹੈ ਨਹੀਂ ਜੀ ਕੁਰਸੀਆਂ।
ਇਹ ਹੁਣ ਤਾਂ ਰਿਸ਼ਤੇਦਾਰਾਂ ਦੀ ਗੱਲ ਕਰੀਏ, ਹੁਣ ਤਾਂ ਲਿਆਉਣੀਆਂ ਪੈਣੀਆਂ ਸਰਦਾਰਨੀ।
ਹਾਂਜੀ, ਰਿਸ਼ਤੇਦਾਰ ਨਹੀਂ ਜੀ, ਫੈਮਿਲੀ ਉਹ ਆਪਣੀ।
ਅੱਛਾ,
ਹਾਂਜੀ।
ਕਿਆ ਪਤਾ ਬਾਈ ਹੁਣ ਤੂੰ ਤੇਰੇ ਰੰਗਾਂ ਨੂੰ ਹੈਂ ਵੀ ਤੈਨੂੰ ਇਹ ਪਤਾ ਹੈ।
ਹਾਂਜੀ।
ਲੋ ਬਾਈ ਇਹ ਡਾਈਨਿੰਗ ਟੇਬਲ ਦੀਆਂ ਕੁਰਸੀਆਂ ਆ ਜਾਣੀਆਂ, ਠੀਕ ਹੈ।
ਹਾਂਜੀ।
ਇੱਕਣਾ ਹੀ ਆ, ਹੌਲੀ ਹੌਲੀ ਸਾਰੀਆਂ ਚੀਜ਼ਾਂ ਬਣੀਆਂ। ਅਤੇ ਬਾਈ ਬੰਦੇ ਉੱਧਰ, ਇੱਕ ਉਹ ਉੱਧਰ, ਇੱਕ ਉਹ ਉੱਧਰ, ਦੇਖ ਲਓ ਇੰਨਾ ਫਰਕ ਹੈ ਦੋਹਾਂ 'ਚ। ਲੋਕ ਸੱਚੀ ਗੱਲ ਕਹਿੰਦੇ ਵੀ ਕੁੜੀਆਂ ਜ਼ਿਆਦਾ ਪੜ੍ਹਦੀਆਂ। ਹਰਜੀਤ, ਇਹ ਸੱਚੀ ਗੱਲ ਹੈ ਨਾ?
ਹਾਂਜੀ ਹਾਂ, ਇਹ ਤਾਂ ਅੱਜ ਸਮੇਂ ਸਾਜਰੇ ਛੁੱਟੀ ਹੋ ਗਈ ਤੀ ਇਹਨੂੰ, ਬਸ ਜੱਦੀ ਉਹ ਬੈਠੀ ਆਪਣਾ ਕੰਮ ਕੰਪਲੀਟ ਕਰ ਰਹੀ ਹੈ। ਕਹਿੰਦੀ ਮੰਮੀ ਸ਼ਾਮ ਨੂੰ ਫਿਰ ਮੈਂ ਖੇਡੂੰਗੀ।
ਬਹੁਤ ਜਾਣੇ ਪੁੱਛਦੇ ਵੀ ਤੂੰ ਕਿੰਨੀ ਪੜ੍ਹੀ ਵੀ ਆ।
ਮੈਂ ਤਾਂ ਜੀ ਘੱਟੇ ਆ ਜੀ, ਅੱਠ ਪੜ੍ਹੀ ਵੀ ਹੈ ਜੀ, ਅੱਠ ਪਾਸ ਆ ਇੰਨਾ ਕੁ।
ਹਾਂ, ਅੱਠ ਪੜ੍ਹੀ ਵੀ ਆ ਬਾਈ। ਹਾਂ,
ਪਿੰਡ 'ਚ ਸਕੂਲ ਹੁੰਦੇ ਤੇ ਜੀ, ਸਕੂਲ ਦੂਰ ਤਾਂ ਇਸ ਕਰਕੇ ਫਿਰ ਦੂਰ ਜਾਣਾ ਨਹੀਂ ਹੋਇਆ।
ਚੱਲ ਕੋਈ ਨਹੀਂ।
ਹਾਂਜੀ ਹਾਂਜੀ
ਬਹੁਤ ਜਾਣੇ ਪੁੱਛਦੇ ਆ ਵੀ ਲੋ ਬਾਈ ਅੱਜ ਇਹ ਵੀ ਦੱਸ ਚੁੱਕੇ ਅਸੀਂ ਵੀ ਅੱਠ ਪੜ੍ਹੀ ਵੀ ਆ। ਤਾਂ ਬਾਕੀ ਕੁੜੀਆਂ ਪਰ ਤੇ ਗੱਲ ਚੱਲੀ ਤੀ, ਮੈਂ ਤੈਨੂੰ ਤਾਂ ਪੁੱਛਿਆ, ਗੁੱਸਾ ਨਾ ਕਰੀ।
ਹਾਂਜੀ, ਜਿਹੜੀ ਵੱਡੇ ਦੀਦੀ ਉਹ ਦਸ ਪੜ੍ਹੇ ਹੋਏ ਜੀ, ਵੀਰ ਜੀ ਨਾਲ ਪਲੱਸ ਟੂ ਕਰੀ ਵੀ ਦੋਵਾਂ ਨੇ, ਛੋਟੇ ਭਾਈ ਨੇ ਵੀ ਦੋਵਾਂ ਨੇ।
ਹਾਂ, ਗੁੱਸਾ ਨਾ ਕਰੀ, ਮੈਂ ਤੇਰੀ ਪੜ੍ਹਾਈ ਪੁੱਛੀ ਆ।
ਛੋਟਾ ਤਾਂ ਗਿਆ ਹੋਇਆ ਸਮੇਂ ਪੜ੍ਹਨ ਕੈਨੇਡਾ ਹੈ ਜੀ ਉਹ।
ਹਾਂ, ਲੋ ਭਾਈ ਵਾਹਿਗੁਰੂ ਦੀ ਸੁੱਖ ਹੈ ਵੀ ਇਹਦਾ ਛੋਟਾ ਭਾਈ ਕੈਨੇਡਾ ਗਿਆ ਵਾ ਪੜ੍ਹਨ।
ਹਾਂਜੀ, ਜਿਹੜੇ ਐ ਵੀ ਮੈਂ ਥੋੜ੍ਹੀ ਜਿਹੀ ਘੱਟ ਤੀ,
ਕੋਈ ਗੱਲ ਨਹੀਂ, ਠੀਕ ਨੀ, ਇਹ ਵੀ ਗੱਲ ਨਹੀਂ ਹੈਗੀ, ਮੈਂ ਵੀ ਦਸੇ ਪੜ੍ਹਿਆ ਵਾ।
ਫਿਰ ਵੀ ਚਲ ਦੋ ਕਲਾਸਾਂ ਅੱਗੇ ਹੀ ਆ।
ਹਾਂ, ਲੋ ਬਾਈ ਇਹ ਗੱਲ ਇੱਥੇ ਤੇ ਤਾਂ ਚੱਲੀ ਹਰਜੀਤ, ਉਹ ਕੁੜੀਆਂ ਪਰ ਤੇ ਕੁੜੀਆਂ ਬਿਟੀਆਂ ਜ਼ਿਆਦਾ ਪੜ੍ਹਦੀਆਂ।
ਹਾਂਜੀ,
ਅਤੇ ਇੱਧਰ ਹੁਣ ਤੂੰ ਕਰ ਆਪਣਾ ਬੰਦੇ ਨੂੰ ਮਿਲ ਲਈਏ। ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਆਏ ਹਾਏ ਮੁੰਡੇ, ਅੱਜ ਤਾਂ ਦਿਲੇ ਜਿੱਤ ਲਿਆ। ਤੈਂ ਟਿਊਸ਼ਨ ਨਹੀਂ ਜਾਣਾ?
ਹਾਂਜੀ, ਜਾਣਾ।
ਜਾਣਾ ਹੈ?
ਹਾਂਜੀ।
ਮੰਮੀ ਨੂੰ ਕਿਹਾ ਵੀ ਚਾਹ ਦੇ ਦੇ ਕਿ ਨਹੀਂ ਕਿਹਾ ਤਾਂ?
ਹਾਂਜੀ। ਹਾਂਜੀ।
ਲੈ
ਹਾਂਜੀ।
ਉਹ ਆਪਣੇ ਰਿਸ਼ਤੇਦਾਰ ਕਿਹਨੇ ਆਉਣਾ? ਮੰਮੀ ਨੇ ਤੈਨੂੰ ਤਾਂ ਦੱਸਿਆ ਹੋਣਾ, ਦੱਸਿਆ ਨਹੀਂ ਹੈਂ?
ਲਓ
ਉਹ ਤੇਰੇ ਮੰਨ ਗਏ ਬਈ, ਮੰਨ ਗਏ। ਹੈਂ, ਉੱਧਰ ਬੈਠੀ ਹੈ ਵਿਚਾਰੀ ਦੇਵਤੀ, ਉਹਨੂੰ ਵੀ ਚਾਹ ਲਿਆ ਦੇ।
ਬਿਸਕੁਟ ਖਾ ਲਓ ਪਹਿਲਾਂ। ਚਾਹ। ਹਾਂਜੀ, ਉਹਨੂੰ ਬਾਅਦ ਮਾ ਜੀ, ਉਹ ਤਾਂ ਸਿਆਣੀ ਆ, ਇਹੀ ਥੋੜਾ ਜਿਹਾ ਕੰਮ ਖਰਾਬ ਕਰ ਦਿੰਦਾ ਜੇ ਨਾ ਅਣਦੇਖਾ ਕਰਦੀ ਹੈ।
ਅੱਛਾ, ਇਹਨੂੰ ਕੋਲ ਬਿਠਾਲ ਕੇ ਬੁਲਾਉਣੀ ਹੈ।
ਹਾਂਜੀ,
ਚੱਲ ਉਹਨੂੰ ਵੀ ਮੈਂ ਜਸ਼ਨ ਨੂੰ ਵੀ ਮਿਲਾ ਦੇਵਾਂ, ਉਹਨੂੰ ਵੀ ਲਿਆਉਂਦਾ ਇੱਧਰ ਨੂੰ। ਲਓ ਬਈ ਸਾਡੀ ਇੱਧਰ ਜਸ਼ਨ ਨੂੰ ਮਿਲੋ ਬਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਝੂਠ ਪੜ੍ਹਦੀ ਹੈ ਕਿ ਸੱਚੀ ਪੜ੍ਹਦੀ ਹੈ?
ਸੱਚੀ ਪੜ੍ਹਦੀ ਹਾਂ ਜੀ।
ਪੇਪਰ ਚੱਲਦੇ ਆ?
ਪੇਪਰ ਤਾਂ ਆ ਜਾਣੇ ਬਸ, ਫਰਵਰੀ ਚੜ੍ਹ ਗਿਆ, ਦਸ ਦਿਨ ਹੋ ਗਏ ਬਸ ਆ ਗਏ ਪੇਪਰ।
ਜਿਹੜੇ ਪੁੱਤ ਪਿਛਲੇ ਪੇਪਰ 'ਚ ਮੰਮੀ ਜਾ ਕੇ ਆਈ ਤੀ, ਮੈਂ ਪੁੱਛਿਆ ਤਾਂ ਫਸਟ ਹੈ ਸੈਕਿੰਡ ਹੈ?
ਫਸਟ।
ਚੱਲ ਬਾਈ ਖੁਸ਼ ਰਹਿ। ਬਹੁਤ ਬਾਈ ਗੁੜੀਆ ਰਾਣੀ ਇਹ ਵੀ ਪੜ੍ਹਦੀ ਹੈ, ਵੀ ਆਪਣਾ ਲੱਗੀ ਵੀ ਹੈ ਕੰਮ। ਹੁਣ ਪੁੱਤ ਚਾਰ ਆ ਲੈ ਬਈ ਚੱਕ, ਇਹਨੂੰ ਵੀ ਬਿਸਕੁਟ ਦੇ ਦੇ।
ਮੈਨੂੰ ਬਿਸਕੁਟ, ਮੈਨੂੰ ਬਿਸਕੁਟ।
ਇਹ ਨਾ ਖਾ ਲੈ ਜੀ ਦੁਪਹਿਰੇ,
ਹੈਂ,
ਤਾਂ ਦੁਬਾਰਾ ਖਾ ਲੈ ਦੂ ਤੇ। ਨਹੀਂ, ਇਹ ਮਿੱਠਾ ਖਰਾਬ ਕਰਦਾ ਜੀ ਜ਼ਿਆਦਾ।
ਕਾਣਾ ਵੰਡਾ ਨਾ ਕਰ।
ਇਹਨੇ ਤਾਂ ਸਕੂਲ ਤੇ ਆ ਕੇ ਇਹਨੂੰ ਮੈਂ ਦੇ ਦਿੱਤੇ, ਹੁਣ ਪਰਮ ਥੋੜਾ ਜਿਹਾ ਲੇਟ ਆ, ਇਸ ਕਰਕੇ ਉਹਨੂੰ ਹੁਣ ਦਿੱਤੇ ਆ।
ਇਹ ਤੇਰੀ ਗੱਲ ਠੀਕ ਹੈ, ਮਿੱਠਾ ਘੱਟੇ,
ਹਾਂਜੀ, ਇਹ ਦੋ ਬੱਚੇ ਨੂੰ ਰੇਹ ਚ ਲਿਮਟ ਵਿੱਚ ਦੋ ਜੀ
ਇਹ ਗੱਲ ਤੇਰੀ ਮੰਨਣ ਯੋਗ ਆ ਵੀ ਮਿੱਠਾ ਘੱਟੇ। ਹਾਂ, ਇਹ ਠੀਕ ਹੈ ਨਾ ਜਸ਼ਨ?
ਤੇਰੇ ਕੋਲ ਪਹਿਲਾਂ ਦੇ ਤੇ ਜਦ ਸਕੂਲ ਤੇ ਆਈ ਸੀ, ਛੁੱਟੀ ਹੋਈ ਸੀ, ਇਸ ਕਰਕੇ ਨਹੀਂ ਹੁਣ ਦਿੱਤੇ ਤੈਨੂੰ ਦੁਬਾਰਾ।
ਠੀਕ ਹੈ, ਚਲੋ ਬਈ ਚੱਲ ਰਿਹਾ ਕੰਮ।
ਹੁਣ ਕੱਲ੍ਹ ਨੂੰ ਵਾਰੀ ਆਊਗੀ।
ਜਸ਼ਨ ਵੀਰ ਜੀ ਦੀ ਸਰਵਿਸ ਕਰਦੀ ਹੈ ਤੂੰ, ਮੈਨੂੰ ਪਤਾ ਲੱਗਿਆ। ਹੈਂ
ਹਾਂਜੀ।
ਹੈਂ
ਗੱਲੇ ਨਹੀਂ ਮੰਨਦਾ, ਬਾਲ ਪੱਟਦਾ ਮੇਰੇ।
ਅੱਛਾ, ਲੈ ਕੁੱਟੇ ਨਾ ਕਰ। ਚਲੋ ਬਾਈ।
ਹਾਂਜੀ, ਉਹ ਛੇੜਾ ਛੇੜ ਛੇੜੇ ਜੇ ਤਾਂ ਛੇੜੀ ਜਾਂਦਾ ਉਹ, ਉਹਦੇ ਪੱਖ 'ਚ ਅਮਨ ਹੁੰਦਾ ਜੀ, ਉਹ ਕੁਛ ਕਹਿ ਨਹੀਂ ਦਿੰਦਾ, ਫਿਰ ਖੱਜਲ ਖੁਆਰੀ ਬਹੁਤ ਕਰਦਾ ਉਹ।
ਹੂੰ। ਚਾਚਾ ਭਤੀਜੇ ਨੂੰ ਵਿਗਾੜਦਾ ਹੈ।
ਹਾਂਜੀ।
ਲੈ ਬਾਈ ਹਰਜੀਤ, ਬਾਕੀ ਤੇਰੀ ਸਫਾਈ ਕਰੀ ਵੀ ਲੱਗਦੀ ਹੈ।
ਮੰਮਾ, ਟਾਈਮ ਕਿੰਨਾ ਹੋ ਗਿਆ? ਟਿਊਸ਼ਨ ਵੀ ਜਾਣਾ।
ਟਾਈਮ
ਟਾਈਮ ਚੱਕ ਲਓ, ਚੱਕ ਲਓ ਪੁੱਤ ਬੈਗ, ਲੇਟ ਵਾਲਾ ਹੋਣ ਵਾਲਾ ਹੀ ਕੰਮ ਹੈ, ਚੱਕ ਲਓ।
ਅੱਜ ਥੋੜਾ ਟਾਈਮ ਹੋ ਹੋ ਗਿਆ।
ਉਹ ਵੀਰ ਜੀ ਆ ਦੇਖੋ ਬਾਈ, ਬਿਸਕੁਟ ਪਿਓ ਪਿਓ ਕੇ ਖਾਂਦਾ। ਦੀਦੀ ਨੇ ਸਰਵਿਸ ਕਰੀ ਤੀ। ਹੂੰ ਤੇ ਖਾ ਲਾ, ਖਾ ਲਾ, ਕੋਈ ਨਹੀਂ। ਆਹ ਦੇਖੋ ਬਾਈ, ਆ ਬੰਦੇ ਦਾ ਇੱਥੇ ਕੰਮ ਮਨ ਟਿਕਿਆ ਵਾ। ਖਾ ਲਾ, ਖਾ ਲਾ, ਹੁਣ ਤ- ਪੂਰੇ ਨਾ ਖਾਈ, ਠੀਕ ਹੈ। ਆਹ ਦੇਖੋ ਬਾਈ, ਮੂੰਹ ਲੁਕਾਉਂਦਾ ਹੁਣ, ਭਰ ਲਿਆ ਜ਼ਿਆਦਾ ਹੈਂ।
ਅਮਨ ਤਾਂ ਜੀ ਆਪਣੀ ਸ਼ਾਪਿੰਗ ਕਰੇ ਆਇਆ ਵਿਆਹ ਦੀ। ਅਮਨ ਤਾਂ ਆਪਣੀ ਸ਼ਾਪਿੰਗ ਕਰੇ ਆਇਆ ਜੀ ਵਿਆਹ ਦੀ।
ਅੱਛਾ
ਅੱਜ ਰੋਪੜ ਗਿਆ ਤਾਂ ਨਾ, ਚੁੱਲ੍ਹਾ ਲਿਆਉਣਾ ਤਾਂ ਫਿਰ ਗੈਸ ਦਾ।
ਹਾਂ,
ਵੀਰ ਜੀ ਨਾਲ ਦਾ ਉਹ ਵੀ ਲਿਆਂਦਾ ਪਿਆ, ਗੱਡੀ 'ਚ ਪਿਆ ਜੀ, ਉਹ ਕੱਢਣਾ ਵਾ।
ਅੱਛਾ ਠੀਕ ਹੈ।
ਹੁਣ ਸਾਡੀ ਉਹ ਰਹਿ ਗਈ ਜੀ।
ਗੈਸ ਅੱਛਾ ਤੁਹਾਡੀ ਹੋ ਰਹਿ ਗਈ ਹੈ।
ਹਾਂਜੀ।
ਚੱਲ ਦੇਖਦੇ ਹੁਣ ਕਿਆ ਹੁੰਦਾ ਤੁਹਾਡੇ ਨਾਲ। ਹੈਂ ਠੀਕ
ਧੱਕਾ ਨਹੀਂ ਕਰਦੇ, ਬਸ ਕਹਿ ਹੋ ਸਕਦੇ ਆ ਜੀ।
ਐ ਤੇ ਧੱਕਾ ਨਹੀਂ ਕਰਦਾ ਤੇ ਕਹਿ ਸਕਦੇ ਆ।
ਹਾਂਜੀ ਹਾਂਜੀ।
ਪਰਮ, ਚੱਲ ਟਿਊਸ਼ਨ ਚੱਲੀਏ,
ਉਹ ਹੁਣ ਤੁਹਾਡੇ ਉੱਪਰ ਡਿਪੈਂਡ ਆ।
ਹੈਂ
ਟਾਈਮ ਹੋ ਗਿਆ।
ਉਹ ਹੁਣ ਤੁਹਾਡੀ ਮਰਜ਼ੀ ਵੀ ਕਿਸ ਤਰ੍ਹਾਂ ਕਰਨਾ, ਬਸ ਜਿਸ ਤਰ੍ਹਾਂ ਤੁਸੀਂ ਕਹਿ ਤਾ ਉਸ ਉਸ ਤਰ੍ਹਾਂ ਹੀ ਮੰਨ ਲਓ।
ਜਸ਼ਨ, ਵਿਆਹ ਜਾਣਾ ਕਿ ਘਰ ਰਹਿਣਾ?
ਜਾਣਾ ਹੈ।
ਜਾਣਾ ਹੈ, ਅੱਛਾ ਠੀਕ ਹੈ। ਚੱਲ ਚਲੋ, ਉਹਦੇ ਸਮਾਨ ਅੱਛਾ ਉੱਪਰ ਪਿਆ ਜਾਣ ਵਾਲਾ। ਖਾ ਲਾ ਵੀ, ਖਾ ਲਾ ਪੁੱਤਰਾ, ਖਾ ਲਾ। ਦੀਦੀ ਨੇ ਬੈਗ ਚੱਕ ਲਿਆ, ਠੀਕ ਹੈ। ਚਲੋ ਬਾਈ ਠੀਕ ਹੈ, ਚੱਲ ਰਿਹਾ ਕੰਮ। ਸ਼ਾਪਿੰਗ ਵਾਲੇ ਸ਼ਾਪਿੰਗ ਕਰ ਰਹੇ ਆ, ਠੀਕ ਹੈ। ਮੈਨੂੰ ਵੀ ਦਵਾ ਦਾ ਕੋਈ ਕੱਪੜਾ।
ਹਾਂਜੀ, ਤੁਸੀਂ ਤਾਂ ਖੁਦ ਮੁਖਤਿਆਰ ਆ ਜੀ, ਚਾਹੇ ਇੱਕ ਛੱਡ ਪੰਜ ਪੰਜ ਪਾਓ।
ਇਹ ਗੱਲ ਤੂੰ ਛੱਡ ਦੇ, ਤੂੰ ਮੁਖਤਿਆਰ ਹੈ, ਠੀਕ ਨੀ।
ਨਹੀਂ ਜੀ, ਆਪਣੀ ਆਪਣੀ ਚਾਬੀ ਹਟਾ ਪਈ।
ਗੱਡੀ ਦੀ ਚਾਬੀ ਕਿੱਥੇ ਆ? ਲਿਆ ਚੱਕ ਕੇ ਚੁੱਲ੍ਹਾ ਕਿਹਾ ਜਿਹੜਾ ਬਾਈ, ਚੁੱਲ੍ਹਾ ਲਿਆਂਦਾ ਅੱਜ ਆਪਣਾ ਜਿਹੜਾ ਮਕਾਨ ਬਣਾਇਆ ਵੀ ਇੱਥੇ ਹੈਂ।
ਆ ਡੌਗੀ ਵੀ ਆ ਗਿਆ ਜੀ।
ਅੱਛਾ ਜਸ਼ਨ, ਬਿਸਕੁਟ ਲਿਆਈ ਵੀ ਇੱਕ ਕਾਲੂ।
ਮੈਂ ਕਰਾਂ ਦਾ ਡੌਗੀ ਵੀ ਆ ਗਿਆ ਜੀ।
ਦੇਖੋ ਬਾਈ, ਇਹ ਵੀ ਬਹੁਤ ਸਾਊ ਹੈ, ਇਹ ਵੀ ਵਿਚਾਰਾ ਆ ਜਾਂਦਾ ਹੈਂ, ਮਾਰ ਜਾਂਦਾ ਕਿਹੜਾ।
ਇਹ ਮਾਰ ਜਾਂਦਾ ਗੇੜਾ ਰੋਜ਼। ਕਈ ਵਾਰ ਦਰਵਾਜ਼ਾ ਬੰਦ ਹੋ ਜਾਂਦੀ, ਫਿਰ ਰਹਿ ਜਾਂਦਾ ਅੰਦਰ ਨੂੰ ਨਿਕਲ ਜਾਂਦਾ ਘੁੰਮ ਕੇ।
ਹਾਂ ਠੀਕ ਨੀ। ਆਹ ਦੇਖੋ, ਇਹਨੇ ਵੀ ਵਾਲ ਜੇ ਝਾੜ ਕੇ ਜਾਣੇ ਆ ਆਪਣੇ। ਹੈਂ, ਇਹ ਵੀ ਬਾਈ ਗੇੜਾ ਮਾਰ ਜਾਂਦਾ। ਤੇ ਬਾਕੀ ਅਮਨ ਲੈ ਕੇ ਆਇਆ ਚੁੱਲ੍ਹਾ ਬਾਈ, ਕਿਹੜਾ ਲੈ ਕੇ ਆਇਆ ਉਹ ਦੇਖਦੇ ਆ। ਹਾਂ ਜਸ਼ਨ, ਪਾਈ ਪੁੱਤ ਬਿਸਕੁਟ ਇੱਕ ਆ ਜਾਂਦਾ ਇਹ ਵਿਚਾਰਾ, ਠੀਕ ਨੀ। ਲਿਆ ਚਾਬੀ, ਲੋ ਬਾਈ, ਗੱਡੀ 'ਚ ਪਿਆ, ਕੱਲ੍ਹ ਨੂੰ ਜਾਣਾ ਜਲੰਧਰ ਨੂੰ। ਇਹ ਮੈਂ ਕਿਹਾ ਤੁਹਾਨੂੰ ਲੋ ਭਾਈ, ਹੁਣ ਇਹ ਨਿਕਲਣਾ ਨਹੀਂ ਹੈਗਾ, ਪਤਾ ਨਹੀਂ ਵੀ ਕਿਹੜਾ ਲੈ ਕੇ ਆਇਆ ਇਹ ਹੈ। ਸਨ ਫਲੇਮ ਦਾ ਆਪਣੇ ਵਾਲੇ ਨਾਲ ਦਾ ਹੀ ਲਿਆਇਆ ਹਨਾ, ਤਿੰਨ ਬਰਨਲ ਵਾਲਾ।
ਹਾਂਜੀ, ਬਰਨਲ ਤਾਂ ਤਿੰਨ ਆ।
ਹੂੰ।
ਵੈਸੇ ਦੂਆ ਜਿਹੜਾ ਬਿਜਲੀ ਨਾਲ ਚੱਲਦਾ ਹੁੰਦਾ ਸੀ।
ਅੱਛਾ।
ਵਧੀਆ।
ਠੀਕ ਆ, ਚਲੋ ਬਾਈ।
ਵੈਸੇ ਮੈਨੂੰ ਫੋਟੋ ਦਿਖਾਈ ਸੀ ਉਹਨੇ ਖੋਲ ਕੇ, ਤਾਂ ਮੈਨੂੰ ਵੀ ਨੀ ਦਿਖਾਇਆ ਵਿੱਚ ਤੇ।
ਚੱਲ ਕੋਈ ਨਹੀਂ, ਠੀਕ ਹੈ। ਉਹ ਦੇਖ ਬਾਈ, ਚੱਕ ਫਿਰ ਜਸ਼ਨ ਆਪਣੀ ਗੱਡੀ, ਉਹ ਬੰਦਾ ਰਹਿ ਗਿਆ, ਉਹਨੂੰ ਭੇਜਦਾ ਮੈਂ। ਠੀਕ ਹੈ, ਚਲੋ ਬਾਈ, ਠੀਕ ਹੈ, ਚੱਲ ਰਿਹਾ ਕੰਮ ਇੱਕਣਾ ਹੀ ਮਹਾਰਾਜ ਦੀ ਕਿਰਪਾ ਨਾਲ।